ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਜੇਕਰ ਅੱਜ ਦੀ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ ਤੁਸੀਂ ਸੁਣਣੀ ਸ਼ੁਰੂ ਕਰ ਦਿੱਤੀ ਆ ਤਾਂ ਫਿਰ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹਨਾਂ ਭੈਣ ਭਰਾਵਾਂ ਨੂੰ ਇੱਕ ਬਹੁਤ ਸੌਖਾ ਰਾਹ ਦੱਸਣ ਜਾ ਰਹੇ ਹਾਂ ਜੋ ਭੈਣ ਭਰਾ ਕਹਿੰਦੇ ਆ ਕਿ ਅਸੀਂ ਅਮਰਤ ਵੇਲੇ ਦੇ ਵਿੱਚ ਉੱਠਣਾ ਚਾਹੁੰਦੇ ਆ ਉੱਠ ਕੇ ਨਾਮ ਜਪਣਾ ਚਾਹੁੰਦੇ ਆ ਪਰ ਬਹੁਤ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਸਾਡੇ ਤੋਂ ਅਮਰਤ ਵੇਲੇ ਨਹੀਂ ਉੱਠਿਆ ਜਾਂਦਾ ਜੇਕਰ ਅਸੀਂ ਅਮਰਤ ਵੇਲੇ ਦੇ ਵਿੱਚ ਉੱਠ ਪੈਂਦੇ ਆ ਉੱਠ ਕੇ ਨਾਮ ਜਪਣ ਦੀ ਕੋਸ਼ਿਸ਼ ਕਰਦੇ ਆ ਗੁਰਬਾਣੀ ਦਾ ਪਾਠ ਕਰਨ ਦੀ ਕੋਸ਼ਿਸ਼ ਕਰਦੇ ਆ ਪਰ ਸਾਡੇ ਵੱਲੋਂ ਕੋਈ ਵੀ ਕੀਤੀ ਹੋਈ ਕੰਮ ਨਹੀਂ ਕਰਦੀ ਪਾਠ ਕਰਦੇ ਆ ਸਾਨੂੰ ਉਬਾਸੀਆਂ ਆਉਂਦੀਆਂ ਨੇ ਸਾਨੂੰ ਆਲਸ ਨੀਂਦ ਘੇਰਾ ਪਾਉਂਦੀ ਆ ਦਿਲ ਕਰਦਾ ਵੀ ਫਿਰ ਤੋਂ ਜਾ ਕੇ ਸੌਂ ਜਾਈਏ ਮਨ ਦੇ ਵਿੱਚ ਬੜਾ ਚਾਹ ਹੁੰਦਾ ਏ ਕਿ ਅਸੀਂ ਸਵੇਰੇ ਉੱਠ ਕੇ ਵੱਧ ਤੋਂ ਵੱਧ ਗੁਰਬਾਣੀ ਦਾ ਪਾਠ ਕਰਾਂਗੇ ਵੱਧ ਤੋਂ ਵੱਧ ਨਾਮ ਜਪਾਂਗੇ ਪਰ ਸਾਡਾ ਆਪਣੇ ਆਪ ਦੇ ਉੱਤੇ ਵਸ ਨਹੀਂ ਚੱਲਦਾ ਸਾਡੇ ਉੱਤੇ ਆਲਸ ਨੀਂਦ ਘੇਰਾ ਪਾ ਲੈਂਦੀ ਆ ਵਾਰ-ਵਾਰ ਆਪਣੇ ਬਿਸਤਰ ਦੇ ਉੱਤੇ ਜਾ ਕੇ ਫਿਰ ਤੋਂ ਸੌਣ ਨੂੰ ਦਿਲ ਕਰਦਾ ਹੈ ਉਨਾ ਭੈਣ ਭਰਾਵਾਂ ਦੇ ਅੱਗੇ ਬੇਨਤੀ ਆ ਕਿ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਨੂੰ ਬਹੁਤ ਸੰਖਾਰਾ ਦੱਸਣ ਜਾ ਰਹੇ ਹਾਂ ਜਿਸ ਰਾਹ ਦੇ ਉੱਤੇ ਚੱਲ ਕੇ ਅਮਰ ਤਵੇਲਾ ਨਾਮ ਬੰਦਗੀ ਦੀ ਦਾਤ ਸਾਡੀ ਝੋਲੀ ਦੇ ਵਿੱਚ ਜ਼ਰੂਰ ਪੈਂਦੀ ਆ ਸਤਿਗੁਰ ਸੱਚੇ ਪਾਤਸ਼ਾਹ ਇਸ ਕੰਮ ਤੋਂ ਖੁਸ਼ ਹੋ ਕੇ ਆਪਣੇ ਆਪ ਹੀ ਕਿਰਪਾ ਕਰਦੇ ਨੇ ਤਾਂ ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ ਸਭ ਦਾ ਭਲਾ ਹੋ ਸਕੇ ਤਾਂ ਸੰਗਤ ਜੀ ਜੋ ਵੀ ਮੇਰੇ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਬਹੁਤ ਕੋਸ਼ਿਸ਼ਾਂ ਕਰਦੇ ਹਾਂ ਰਾਤ ਨੂੰ అలਾਰਮ ਲਗਾ ਕੇ ਸੌਂਦੇ ਹਾਂ ਆਪਣੇ ਕੋਲ ਪਾਣੀ ਦਾ ਜੱਗ ਰੱਖ ਕੇ ਸੌਂਦੇ ਹਾਂ ਕਿ ਜਦੋਂ ਹੀ అలਾਰਮ ਦੀ ਘੰਟੀ ਵੱਜਦੀ ਆ ਅਸੀਂ ਉਹ ਪਾਣੀ ਦੇ ਛਿੱਟੇ ਆਪਣੀਆਂ ਅੱਖਾਂ ਤੇ ਮਾਰਦੇ ਆ ਕਿ ਸਾਨੂੰ ਦੁਬਾਰਾ ਨੀਂਦ ਨਾ ਆਵੇ ਕੋਈ ਭੈਣ ਭਰਾ ਕਹਿੰਦੇ ਕਿ ਅਸੀਂ ਕੱਪੜਾ ਗਿੱਲਾ ਕਰਕੇ ਆਪਣੀਆਂ ਅੱਖਾਂ ਦੇ ਨਾਲ ਦੀ ਨਾਲ ਫੇਰਦੇ ਆ ਵੀ ਸਾਨੂੰ ਨੀਂਦ ਘੇਰਾ ਨਾ ਪਾਵੇ ਪਰ ਪਤਾ ਨਹੀਂ ਕੀ ਗੱਲ ਆ ਕਿ ਇੰਨੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਸਾਡੇ ਤੋਂ ਅਮਰਤ ਵੇਲੇ ਉੱਠ ਕੇ ਨਾਮ ਨਹੀਂ ਜਪਿਆ ਜਾਂਦਾ ਪਾਠ ਨਹੀਂ ਕੀਤਾ ਜਾਂਦਾ ਪਾਉਨਾ ਭੈਣ ਭਰਾਵਾਂ ਦੇ ਅੱਗੇ ਬੇਨਤੀ ਹੈ ਕਿ ਜੇਕਰ ਇੰਨੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਨਾਮ ਨਹੀਂ ਜਪਿਆ ਜਾਂਦਾ ਨਾ ਪਾਠ ਨਹੀਂ ਕੀਤਾ ਜਾਂਦਾ ਤਾਂ ਫਿਰ ਸਭ ਤੋਂ ਸੌਖਾ ਰਾਹ ਹੈ ਅਤੇ ਇਹ ਰਾਹ ਸਾਨੂੰ ਅਮਰਤ ਵੇਲੇ ਵੱਲ ਨਾਮ ਬੰਦਗੀ ਵੱਲ ਲੈ ਜਾਵੇਗਾ ਇਹ ਰਾਹ ਹੈ ਗੁਰੂ ਘਰੇ ਜਾ ਕੇ ਸੇਵਾ ਕਰਨੀ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਈਏ ਭਾਵੇਂ ਚਾੜੂ ਦੀ ਸੇਵਾ ਕਰ ਲਓ ਨਿਸ਼ਾਨ ਸਾਹਿਬ ਦੀ ਸੇਵਾ ਕਰ ਲਓ ਜੇਕਰ ਗੁਰੂ ਘਰ ਦੇ ਵਿੱਚ ਲੰਗਰ ਬਣਾ ਰਹਿਣੀ ਲੰਗਰ ਪਕਾਉਣ ਦੀ ਸੇਵਾ ਕਰ ਲੋ ਲੰਗਰ ਛਕਾਉਣ ਦੀ ਸੇਵਾ ਕਰ ਲੋ ਕਹਿਣ ਦਾ ਮਤਲਬ ਇਹ ਆ ਕਿ ਗੁਰੂ ਘਰ ਦੇ ਵਿੱਚ ਜੋ ਵੀ ਸੇਵਾ ਮਿਲਦੀ ਆ ਨਾ ਖੁਸ਼ੀ ਖੁਸ਼ੀ ਚਾਹ ਦੇ ਨਾਲ ਸੇਵਾ ਕਰਨੀ ਮਨ ਲਾ ਕੇ ਸੇਵਾ ਕਰਨੀ ਨਾ ਦੇਖਣਾ ਜੋ ਮਨੁੱਖ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਦੇ ਨੇ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਝੋਲੀ ਦੇ ਵਿੱਚ ਨਾਮ ਬੰਦਗੀ ਦੀ ਦਾਤ ਜ਼ਰੂਰ ਦਿੰਦੇ ਨੇ ਸੇਵਾ ਕਰਨ ਵਾਲਿਆਂ ਨੂੰ ਬਿਨਾਂ ਮੰਗਿਆ ਭਗਤੀ ਮਿਲਦੀ ਆ ਬਿਨਾਂ ਮੰਗਿਆ ਨਾਮ ਮਿਲਦਾ ਹੈ ਤਾਂ ਇਸ ਕਰਕੇ ਗੁਰੂ ਘਰ ਦੇ ਵਿੱਚ ਜਾ ਕੇ ਸੇਵਾ ਕਰਨੀ ਸ਼ੁਰੂ ਕਰ ਦਿੰਦੀ ਆ ਪਰ ਬੇਨਤੀ ਇਹ ਆ ਕਿ ਇਹ ਨਹੀਂ ਆ ਵੀ ਅਸੀਂ ਇੱਕ ਦਿਨ ਸੇਵਾ ਕਰ ਲਈ ਤੇ ਦੂਜੇ ਦਿਨ ਆਖੀਏ ਵੀ ਸਾਡੇ ਉੱਤੇ ਕਿਰਪਾ ਹੋਣੀ ਚਾਹੀਦੀ ਆ ਮਨ ਵਿੱਚ ਇਹ ਸੋਚ ਕੇ ਨਹੀਂ ਸੇਵਾ ਕਰਨੀ ਨਿਸ਼ਕਾਮ ਸੇਵਾ ਦਾ ਫਲ ਜਰੂਰ ਮਿਲਦਾ ਹੈ ਬਸ ਸੇਵਾ ਕਰਨੀ ਆ ਆਪਣੇ ਗੁਰੂ ਅੱਗੇ ਅਰਜੀ ਲਾਉਣੀ ਆ ਅਰਦਾਸ ਬੇਨਤੀ ਕਰਾਉਣੀ ਆ ਕਿ ਸਤਗੁਰ ਸੱਚੇ ਪਾਤਸ਼ਾਹ ਅਮਰਤ ਵੇਲਾ ਬਖਸ਼ੋ ਬੰਦਗੀ ਬਖਸ਼ੋ ਗੁਰੂ ਦੇ ਨਾਲ ਗਿੰਤੀਆਂ ਬਿੰਤੀਆਂ ਦੇ ਵਿੱਚ ਨਹੀਂ ਪੈਣਾ ਕਿ ਮੈਂ ਇੰਨੇ ਦਿਨ ਸੇਵਾ ਕਰਾਂਗਾ ਜੇ ਨਾ ਇੰਨੇ ਦਿਨਾਂ ਤੱਕ ਮੈਨੂੰ ਦਾਤ ਮਿਲੀ ਤਾਂ ਫਿਰ ਮੈਂ ਸੇਵਾ ਕਰਨੀ ਛੱਡ ਦੇਵਾਂਗਾ ਨਾ ਇਦਾਂ ਨਹੀਂ ਮਨ ਦੀ ਭਾਵਨਾ ਇਹ ਹੋਵੇ ਕਿ ਸਤਗੁਰ ਸੱਚੇ ਪਾਤਸ਼ਾਹ ਵੀ ਹੁਣ ਇਹ ਸੇਵਾ ਕਰਨੀ ਸ਼ੁਰੂ ਕਰ ਦਿੱਤੀ ਆ ਤਾਂ ਇਹ ਕਦੇ ਨਹੀਂ ਛੱਡਣੀ ਪਹਿਲਾਂ ਨਾਮ ਬੰਦਗੀ ਦੇ ਲਈ ਸੇਵਾ ਕਰਨੀ ਆ ਫਿਰ ਉਸ ਤੋਂ ਬਾਅਦ ਮਾਲਕ ਦੇ ਸ਼ੁਕਰਾਨੇ ਦੇ ਲਈ ਕਿ ਮਾਲਕਾ ਤੇਰਾ ਸ਼ੁਕਰਿਆ ਕਿ ਤੁਸੀਂ ਮੈਨੂੰ ਅਮਰਤ ਵੇਲਾ ਦਿੱਤਾ ਨਾਮ ਬੰਦਗੀ ਦੀ ਦਾਤ ਦਿੱਤੀ ਕਿਉਂਕਿ ਜਿਸ ਮਨੁੱਖ ਨੂੰ ਅਮਰਤ ਵੇਲਾ ਮਿਲ ਗਿਆ ਨਾਮ ਮਿਲ ਗਿਆ ਬਾਕੀ ਪਿੱਛੇ ਕੁਝ ਨਹੀਂ ਰਹਿੰਦਾ ਉਹਦਾ ਜੀਵਨ ਉਹਦਾ ਜੰਮਣਾ ਮਰਨਾ ਸਫਲ ਹੋ ਜਾਂਦਾ ਹੈ ਤਾਂ ਆਪਾਂ ਆਪਣੇ ਗੁਰੂ ਤੋਂ ਅਮਰਤ ਵੇਲੇ ਦੀ ਦਾਤ ਮੰਗਣੀ ਆ ਨਾਮ ਦੀ ਦਾਤ ਮੰਗਣੀ ਆ ਸਾਡੇ ਵੱਲੋਂ ਕੀਤੀ ਹੋਈ ਇੱਕ ਕੋਸ਼ਿਸ਼ ਸਾਡਾ ਭਲਾ ਕਰ ਸਕਦੀ ਆ ਕਿਉਂਕਿ ਇਹ ਨਹੀਂ ਆ ਵੀ ਜੇ ਸਾਡੇ ਕੋਲ ਅਮਰਤ ਵੇਲੇ ਨਹੀਂ ਉੱਠਿਆ ਜਾਂਦਾ ਪਾਠ ਨਹੀਂ ਕੀਤਾ ਜਾਂਦਾ ਤਾਂ ਆਪਾਂ ਹੱਥ ਦੇ ਉੱਤੇ ਹੱਥ ਰੱਖ ਕੇ ਬੈਠ ਜਾਵਾਂਗੇ ਨਾ ਐਂਦਾ ਨਹੀਂ ਆ ਆਪਾਂ ਆਪਣੀਆਂ ਅਰਜ਼ੀਆਂ ਲਾਈ ਰੱਖਣੀਆਂ ਨੇ ਆਪਾਂ ਆਪਣੇ ਬਿੰਦਾਂ ਦਰਲੇ ਕਰਦੇ ਰਹਿਣਾ ਏ ਇੱਕ ਨਾ ਇੱਕ ਦਿਨ ਗੁਰੂ ਸਾਹਿਬ ਜੀ ਸਾਡੇ ਉੱਤੇ ਤਰਸ ਜ਼ਰੂਰ ਕਰਨਗੇ ਕਿਉਂਕਿ ਬਾਬਾ ਨੰਦ ਸਿੰਘ ਜੀ ਅਕਸਰ ਸਮਝਾਉਂਦੇ ਸਨ ਅਮਰਤ ਵੇਲਾ ਨਾਮ ਬੰਦਗੀ ਇਹ ਸਤਿਗੁਰ ਸੱਚੇ ਪਾਤਸ਼ਾਹ ਦੇ ਕਰਦੀਆਂ ਦਾਤਾਂ ਉਹਨਾਂ ਨੂੰ ਹੀ ਮਿਲਦੀਆਂ ਨੇ ਜਿਨ੍ਹਾਂ ਦੇ ਉੱਤੇ ਵਾਹਿਗੁਰੂ ਜੀ ਬਹੁਤ ਖੁਸ਼ ਹੁੰਦੇ ਨੇ ਤਾਂ ਸਾਡੇ ਤੇ ਵੀ ਇੱਕ ਦਿਨ ਤਰਸ ਕਰਨਗੇ ਸਾਡੇ ਤੇ ਵੀ ਇੱਕ ਦਿਨ ਜ਼ਰੂਰ ਖੁਸ਼ ਹੋਣਗੇ ਸਾਡੀ ਝੋਲੀ ਦੇ ਵਿੱਚ ਵੀ ਇਹ ਦਾਤਾਂ ਪੈਣਗੀਆਂ ਹਿੰਮਤ ਨਹੀਂ ਹਾਰਨੀ ਬਸ ਲੱਗੇ ਰਹਿਣਾ ਹੈ ਅਰਜ਼ੀਆਂ ਲਾਈ ਰੱਖਣੀਆਂ ਨੇ ਮਹਾਂਪੁਰਖ ਜੀ ਕਹਿੰਦੇ ਜਦੋਂ ਆਪਾਂ ਇੱਕ ਕਦਮ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਵੱਲ ਵਧਾਉਂਦੇ ਆ ਤਪੂ ਸਤਿਗੁਰ ਸੱਚੇ ਪਾਸ਼ਾ ਕਰੋੜਾਂ ਕਦਮ ਚੱਲ ਕੇ ਸਾਡੀ ਆਗੇ ਬਾਹ ਫੜਦੇ ਆ ਤਾਂ ਫਿਰ ਆਪਾਂ ਆਪਣੇ ਵੱਲੋਂ ਇੱਕ ਕਦਮ ਅੱਗੇ ਆਈਏ ਸੇਵਾ ਕਰ ਕਰਕੇ ਗੁਰਬਾਣੀ ਦਾ ਪਾਠ ਕਰ ਕਰਕੇ ਇਹੋ ਮੰਗਣਾ ਹੈ ਕਿ ਸਤਿਗੁਰ ਸੱਚੇ ਪਾਸ਼ਾ ਅਮਰਤ ਵੇਲਾ ਬਖਸ਼ੋ ਅਮਰਤ ਵੇਲੇ ਦਾ ਨਾਮ ਬੰਦਗੀ ਬਖਸ਼ੋ ਪਾਠ ਦੇ ਵਿੱਚ ਮਨ ਜੁੜੇ ਚਾਹੇ ਨਾ ਜੁੜੇ ਪਰ ਪਾਠ ਕਰਨਾ ਨਹੀਂ ਛੱਡਣਾ ਜਿਵੇਂ ਹਣ ਜਿਹੜੇ ਭੈਣ ਭਰਾ ਕਹਿੰਦੇ ਕਿ ਅਸੀਂ ਸਵੇਰੇ అలਾਰਮ ਲਗਾ ਕੇ ਸੌਣੇ ਆ ਕੋਲ ਅਸੀਂ ਪਾਣੀ ਦਾ ਜਾਗ ਰੱਖ ਕੇ ਸੌਣੇ ਆ ਤਾਂ ਦੇਖੋ ਕਿੰਨੀ ਵੱਡੀ ਗੱਲ ਆ ਸਵੇਰੇ ਉੱਠ ਕੇ ਇੱਕ ਜੰਗ ਜੁੱਦ ਕਰਨ ਦੇ ਬਰਾਬਰ ਆ ਜਦੋਂ ਆਪਾਂ ਉੱਠਦੇ ਆ ਨਾ ਆਪਣੀ ਨੀਂਦ ਦੇ ਨਾਲ ਆਪਣੇ ਆਲਸ ਦੇ ਨਾਲ ਸਾਡਾ ਇੱਕ ਸਾਫ ਦਾ ਜੁੱਧ ਹੁੰਦਾ ਹੈ ਅਤੇ ਜੋ ਬਿਸਤਰ ਤੋਂ ਉੱਠ ਜਾਂਦੇ ਨੇ ਉਹਨਾਂ ਤੋਂ ਵੱਡੇ ਕੋਈ ਯੋਧੇ ਹੋ ਹੀ ਨਹੀਂ ਸਕਦੇ ਤੇ ਜੇ ਆਪਾਂ ਇੱਕ ਵਾਰ ਬਿਸਤਰ ਤੋਂ ਉੱਠ ਗਏ ਆ ਨਾ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰੀਏ ਇਸ਼ਨਾਨ ਕਰਨ ਦੇ ਨਾਲ ਬਹੁਤ ਫਰਕ ਪੈਂਦਾ ਹੈ ਇਸ਼ਨਾਣ ਕਰਨ ਦੇ ਨਾਲ ਸਾਡਾ ਆਲਸ ਸੁਸਤੀ ਦੂਰ ਹੁੰਦੀ ਆ ਅਤੇ ਜਿੱਥੇ ਜਿੱਥੇ ਵੀ ਨੀਂਦ ਘੇਰਾ ਪਉਂਦੀ ਆ ਆਲਸ ਘੇਰਾ ਪਉਂਦੀ ਆ ਜਿਵੇਂ ਹੁਣ ਆਪਾਂ ਬੈਠੇ ਗੁਰਬਾਣੀ ਦਾ ਪਾਠ ਕਰ ਰਹੇ ਆ ਤਾਂ ਜੇਕਰ ਵਾਰ-ਵਾਰ ਨੀਂਦ ਘੇਰਾ ਪਾ ਰਹੀ ਆ ਆਲਸ ਖੜਾ ਨਹੀਂ ਛੱਡ ਰਿਹਾ ਸਾਨੂੰ ਵਾਰ-ਵਾਰ ਨੀਂਦ ਦੇ ਝਟਕੇ ਲੱਗ ਰਹੇ ਨੇ ਉਬਾਸੀਆਂ ਆ ਰਹੀਆਂ ਨੇ ਆਪਣੀ ਜਗ੍ਹਾ ਤੋਂ ਇੱਕ ਵਾਰ ਉੱਠ ਕੇ ਖੜੇ ਹੋ ਜਾਣਾ ਚਾਹੀਦਾ ਹੈ ਉੱਥੇ ਖੜ ਕੇ ਪਾਠ ਕਰ ਲਈਏ ਥੋੜਾ ਜਿਹਾ ਆਪਣੀ ਆਪ ਦੀ ਹਿਲਜੁਲ ਕਰ ਲਵਾਂਗੇ ਤਾਂ ਇਹ ਆਲਸ ਸੁਸਤੀ ਦੂਰ ਭਜੇਗਾ ਇਹਨੂੰ ਵੀ ਪਤਾ ਲੱਗ ਜਾਵੇਗਾ ਵੀ ਇਹ ਵੀ ਬੰਦਾ ਅੜਿਆ ਲਿਆ ਇਹਨੇ ਵੀ ਆਪਣੀ ਜਿੱਦ ਨਹੀਂ ਛੱਡੀ ਇਹ ਅੱਜ ਪਾਠ ਕਰਕੇ ਰਹੇਗਾ ਤਾਂ ਫਿਰ ਇਹ ਆਲਸ ਨੀਂਦ ਕਿੰਨੀ ਕਦੇਰ ਤੱਕ ਸਾਡੇ ਰਾਹ ਦੀ ਰੁਕਾਵਟ ਬਣੇਗੀ ਇਹਨੂੰ ਆਪਣੇ ਆਪ ਪਿੱਛੇ ਹਟਣਾ ਪੈਣਾ ਹੈ ਬਸ ਇਹਦੇ ਨਾਲ ਡਟੇ ਰਹਿਣਾ ਹੈ ਜਦੋਂ ਵੀ ਨੀਂਦ ਆਵੇ ਉਬਾਸੀਆਂ ਆਉਣ ਤਾਂ ਸਮਝੋ ਸਾਡਾ ਆਪਣੀ ਨੀਂਦ ਦੇ ਨਾਲ ਜੰਗ ਜੁੱਦ੍ਹ ਚੱਲ ਰਿਹਾ ਹੈ ਤੇ ਅਸੀਂ ਕਿਸੇ ਹਾਲਤ ਦੇ ਵਿੱਚ ਹਾਰਨਾ ਨਹੀਂ ਆ ਆਪਣੇ ਗੁਰੂ ਅੱਗੇ ਅਰਦਾਸ ਬੇਨਤੀ ਲਾ ਦੇਣੀ ਵੀ ਸਤਿਗੁਰ ਸੱਚੇ ਪਾਛਾ ਜਿਵੇਂ ਤੁਸੀਂ ਕਿਰਪਾ ਕਰਕੇ ਮੈਨੂੰ ਉਠਾ ਲਿਆ ਏ ਹੁਣ ਸਿਰ ਦੇ ਉੱਤੇ ਮੇਰ ਭਰਿਆ ਹੱਥ ਰੱਖ ਕੇ ਮੇਰੇ ਤੋਂ ਨਾਮ ਬਾਣੀ ਦੀ ਵੀ ਸੇਵਾ ਕਰਵਾ ਲਓ ਸਤਿਗੁਰ ਸੱਚੇ ਪਾਛਾ ਦੇ ਅੱਗੇ ਜਦੋਂ ਆਪਾਂ ਅਰਦਾਸ ਬੇਨਤੀ ਕਰਕੇ ਗੁਰਬਾਣੀ ਦਾ ਪਾਠ ਕਰਦੇ ਆ ਨਾ ਵੀ ਨੂੰ ਨਹੀਂ ਲੱਗਦਾ ਕਿ ਦੁਬਾਰਾ ਤੋਂ ਆਲਸ ਨੀਂਦ ਸਾਨੂੰ ਸਤਾਪਉਂਦੀ ਹੋਵੇਗੀ ਗੁਰੂ ਸਾਹਿਬ ਜੀ ਦੇਖ ਕੇ ਅਰਦਾਸ ਬੇਨਤੀ ਕਰਕੇ ਪਾਠ ਕਰਨਾ ਚਾਹੀਦਾ ਹੈ ਕਿ ਸਤਿਗੁਰ ਸੱਚੇ ਪਾਸ਼ਾ ਮੀਰ ਭਰਿਆ ਹੱਥ ਸਿਰ ਦੇ ਉੱਤੇ ਰੱਖ ਕੇ ਇਹ ਸੇਵਾ ਕਰਵਾ ਲਿਓ ਬਾਕੀ ਰਹੀ ਗੱਲ ਕਿ ਜੇਕਰ ਬਹੁਤ ਕੋਸ਼ਿਸ਼ਾਂ ਕਰ ਰਹੇ ਆ ਤਾਂ ਵੀ ਗੁਰਬਾਣੀ ਦਾ ਪਾਠ ਕਰਨ ਦੇ ਵਿੱਚ ਮਨ ਨਹੀਂ ਜੁੜ ਰਿਹਾ ਮਨ ਇਧਰ ਉਧਰ ਭਟਕਦਾ ਤਾਂ ਵੀ ਪਾਠ ਕਰਨਾ ਨਹੀਂ ਛੱਡਣਾ ਕਿਉਂਕਿ ਮਨ ਇਹੀ ਤਾਂ ਚਾਹੁੰਦਾ ਹੈ ਕੀ ਇਹ ਪਾਠ ਕਰਨਾ ਛੱਡ ਦੇਵੇ ਪਰ ਆਪਾਂ ਪਾਠ ਕਰਨਾ ਨਹੀਂ ਛੱਡਣਾ ਸਮਝ ਆਉਂਦੀ ਆ ਚਾਹੀ ਨਹੀਂ ਆਉਂਦੀ ਮਨ ਜੁੜਦਾ ਹੈ ਚਾਹੇ ਨਹੀਂ ਜੁੜਦਾ ਪਰ ਗੁਰਬਾਣੀ ਦਾ ਪਾਠ ਕਰਨਾ ਨਹੀਂ ਛੱਡਣਾ ਕਿਉਂਕਿ ਅਭਿਆਸ ਦੇ ਨਾਲ ਹੀ ਸਭ ਕੁਝ ਠੀਕ ਹੋਵੇਗਾ ਵਾਰ-ਵਾਰ ਗੁਰਬਾਣੀ ਦਾ ਪਾਠ ਕਰਾਂਗੇ ਸਹਿਜ ਨਾਲ ਗੁਰਬਾਣੀ ਦਾ ਪਾਠ ਕਰਾਂਗੇ ਸਮਝ ਸਮਝ ਕੇ ਪਾਠ ਕਰਾਂਗੇ ਤਾਂ ਸਭ ਕੁਝ ਸਭ ਨੂੰ ਦੇ ਵਿੱਚ ਆਵੇਗਾ ਪਹਿਲਾਂ ਇੱਕ ਵਾਰੀ ਸ਼ੁਰੂਆਤ ਕਰੀਏ ਥੋੜਾ ਜਿਹਾ ਸਹਿਜ ਦੇ ਨਾਲ ਪਾਠ ਕਰੀਏ ਜਿਵੇਂ ਇੱਕ ਪੰਕਤੀ ਨੂੰ ਆਪਾਂ ਪੜ ਲਿਆ ਨਹੀਂ ਸਮਝ ਲੱਗੀ ਇੱਕ ਵਾਰ ਫਿਰ ਤੋਂ ਉਸੇ ਪੰਕਤੀ ਨੂੰ ਦੁਬਾਰਾ ਦੁਹਰਾइए ਤੀਸਰੀ ਵਾਰ ਫਿਰ ਦੁਹਰਾइए ਜਿਦੋਂ ਆਪਾਂ ਇਸ ਤਰ੍ਹਾਂ ਪੰਕਤੀ ਨੂੰ ਦੁਹਰਾਉਂਦੇ ਆ ਨਾ ਤਾਂ ਸਾਨੂੰ ਸਮਝ ਦੇ ਵਿੱਚ ਆ ਜਾਂਦੀ ਕਿ ਗੁਰੂ ਸਾਹਿਬ ਜੀ ਕੀ ਕਹਿ ਰਹੇ ਨੇ ਜੇ ਫੇਰ ਵੀ ਸਮਝ ਨਹੀਂ ਲੱਗਦੀ ਨਾ ਤਾਂ ਨਰਾਸ਼ ਹੋਣ ਦੀ ਲੋੜ ਹੀ ਨਹੀਂ ਆ। ਸਤਿਗੁਰ ਸੱਚੇ ਪਾਤਸ਼ਾਹ ਜਾਣੀ ਜਾਣਦੇ ਉਹਨਾਂ ਨੂੰ ਪਤਾ ਹੈ ਕਿ ਮੇਰਾ ਇਹ ਬੱਚਾ ਮੇਰੀ ਇਹ ਬੱਚੀ ਕਿਸ ਭਾਵਨਾ ਦੇ ਨਾਲ ਬੈਠੀ ਆ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬੜੇ ਦਿਆਲ ਹੁੰਦੇ ਨੇ, ਬੜੇ ਖੁਸ਼ ਹੁੰਦੇ ਨੇ ਜਦੋਂ ਆਪਾਂ ਆਪਣੇ ਆਲਸ ਦੇ ਨਾਲ, ਆਪਣੀ ਨੀਂਦ ਦੇ ਨਾਲ ਜੰਗ ਜੁੱਦ ਕਰਕੇ ਸਵੇਰੇ ਉੱਠਦੇ ਆਂ। ਸਤਿਗੁਰ ਸੱਚੇ ਪਾਤਸ਼ਾਹ ਨੂੰ ਉਹ ਮਨੁੱਖ ਬਹੁਤ ਪਿਆਰੇ ਲੱਗਦੇ ਕਿਉਂਕਿ ਜਿਹੜੀ ਅਮਰਤ ਵੇਲੇ ਦੀ ਨੀਂਦ ਆ ਨਾ, ਇਹ ਸਭ ਤੋਂ ਪਿਆਰੀ ਨੀਂਦ ਆ। ਅਮਰਤ ਵੇਲੇ ਦੇ ਵਿੱਚ ਉਹ ਵੀ ਹੋ ਜਾਂਦੇ ਨੇ ਜਿਹੜੇ ਸਾਰੀ ਰਾਤ ਕਿਸੇ ਦੁੱਖ ਰੋਗ ਦੇ ਨਾਲ ਤੜਫਦੇ ਰਹੇ ਹੋਣ ਕਈ ਵਾਰ ਇਦਾਂ ਹੁੰਦਾ ਹੈ ਨਾ ਕਿ ਕਈ ਵਾਰ ਕੁਝ ਰੋਗੀ ਸਾਰੀ ਸਾਰੀ ਰਾਤ ਦਰਦ ਦੇ ਨਾਲ ਦੁੱਖ ਦੇ ਨਾਲ ਤੜਫਦੇ ਰਹਿੰਦੇ ਨੇ ਪਰ ਜਿਉਂ ਹੀ ਸਵੇਰੇ 2 ਤੋਂ ਬਾਅਦ ਦਾ ਸਮਾਂ ਹੁੰਦਾ ਹੈ 3 ਵਜੇ ਦੇ ਨੇ ਨਾਲ ਦੀ ਨਾਲ ਉਹ ਵੀ ਸੌਂ ਜਾਂਦੇ ਨੇ ਕਿਉਂਕਿ ਅਮਰਤ ਵੇਲੇ ਦੀ ਜਿਹੜੀ ਨੀਂਦ ਆਣਾ ਇਹ ਬਹੁਤ ਆਪਣਾ ਪ੍ਰਭਾਵ ਪਾਉਂਦੀ ਆ 3 ਤੋਂ 6 ਦੇ ਵਿੱਚ ਉੱਠਣਾ ਯੋਧਿਆਂ ਦਾ ਕੰਮ ਆ ਹਰ ਇੱਕ ਨਹੀਂ ਉੱਠ ਸਕਦਾ ਕਈ ਵਾਰ ਸਾਨੂੰ ਕੋਈ ਬਹੁਤ ਵੱਡੀ ਚਿੰਤਾ ਆਉਂਦੀ ਆ ਆਪਾਂ ਸਾਰੇ ਈ ਰਾਤ ਪਾਸੇ ਵਟਦੇ ਰਹਿੰਨੇ ਕਦੀ ਇਹਨੂੰ ਪਾਸਾ ਮੋੜ ਕੇ ਦੀ ਉਹਨੂੰ ਪਾਸਾ ਮੋੜ ਨੀਂਦ ਨਹੀਂ ਆਉਂਦੀ ਵਾਰ-ਵਾਰ ਉਹ ਚਿੰਤਾ ਸਾਡੇ ਉੱਤੇ ਆ ਕੇ ਹਾਵੀ ਹੋ ਜਾਂਦੀ ਹੈ ਵੀ ਆਹ ਕੰਮ ਮੇਰਾ ਕਿਵੇਂ ਹੋਵੇਗਾ ਹੁਣ ਮੈਂ ਕੀ ਕਰਾਂ ਕਿੰਨੀ ਚਿੰਤਾ ਕਰਦੇ ਹਾਂ ਪਰ ਜਦੋਂ ਹੀ ਅਮਰਤ ਵੇਲੇ ਦਾ ਸਮਾਂ ਹੁੰਦਾ ਅਸੀਂ ਲੰਮੀਆਂ ਤਾਣ ਕੇ ਸੌ ਜਾਂਦੇ ਆ ਫਿਰ 8-9 ਵਜੇ ਜਾ ਕੇ ਜਾਗ ਜਾਂਦੀ ਆ ਤਾਂ ਇਹ ਜਿਹੜੀਆਂ ਰੁਕਾਵਟਾਂ ਨੇ ਨਾ ਇਹ ਇਸੇ ਕਰਕੇ ਹੀ ਪੈਂਦੀਆਂ ਨੇ ਕਿ ਆਪਾਂ ਜੰਗੇ ਪਾਸੇ ਨਾ ਲੱਗੇ ਇਹ ਮਨ ਇਹ ਨੀਂਦ ਇਹ ਆਲਸ ਸਾਰੇ ਸਾਨੂੰ ਦਬਾਣਾ ਚਾਹੁੰਦੇ ਨੇ ਕਹਿੰਦੇ ਆ ਵੀ ਨਾ ਇਹ ਚੰਗੇ ਪਾਸੇ ਨਹੀਂ ਲੱਗਣ ਦੇਣਾ ਤੂੰ ਸੁੱਤਾ ਰਹਿ ਕਿਉਂਕਿ ਸੁੱਤਾ ਰਹੇਗਾ ਆਲਸੀ ਬਣੇਗਾ ਬਿਮਾਰ ਹੋਵੇਗਾ ਫਿਰ ਮਨਜੇ ਦੇ ਉੱਤੇ ਪਿਆਰ ਆਵੇਗਾ ਪਰ ਨਹੀਂ ਆਪਾਂ ਉਦਮੀ ਬਣਨਾ ਹੈ ਇਹ ਨੀਂਦ ਦਾ ਤ્યાਗ ਕਰਕੇ ਇਸ਼ਨਾਨ ਕਰਕੇ ਆਪਣੇ ਗੁਰੂ ਦੀ ਯਾਦ ਵਿੱਚ ਬੈਠ ਜਾਣਾ ਹੈ ਜਿਵੇਂ ਮਰਜੀ ਯਾਦ ਕਰੋ ਸਿਮਰਨ ਕਰੋ ਗੁਰਬਾਣੀ ਦਾ ਪਾਠ ਕਰੋ ਬੜਾ ਚੰਗਾ ਹੋਵੇਗਾ ਜੇਕਰ ਆਪਾਂ ਪਹਿਲਾਂ ਸਿਮਰਨ ਕਰੀਏ ਵਾਹਿਗੁਰੂ ਵਾਹਿਗੁਰੂ ਕਰਦਿਆਂ ਇਸ਼ਨਾਨ ਕਰ ਲਈਏ ਫਿਰ ਵਾਹਿਗੁਰੂ ਵਾਹਿਗੁਰੂ ਕਰਦੇ ਆ ਹੀ ਕਰਦੇ ਸਾਰੇ ਕੰਮਕਾਰ ਕਰੀਏ ਤਾਂ ਦੇਖਣਾ ਸਾਡੇ ਕਰਦੇ ਵਿੱਚ ਕੋਈ ਬਾਹਰੋਂ ਜੀ ਆਵੇਗਾ ਨਾ ਉਹ ਵੀ ਆ ਕੇ ਇਸ ਗੱਲ ਨੂੰ ਮਹਿਸੂਸ ਕਰੇਗਾ ਕਿ ਇਸ ਕਰਦੇ ਵਿੱਚ ਕੋਈ ਤਾਂ ਖਾਸ ਗੱਲ ਹੈ ਕਿ ਇੱਥੇ ਆ ਕੇ ਬੜੀ ਹੀ ਸ਼ਾਂਤੀ ਸਕੂਨ ਦਾ ਅਨੁਭਵ ਹੋਇਆ ਤਾਂ ਆਪਾਂ ਰੋਜ਼ ਸਵੇਰ ਅਮਰਤ ਵੇਲੇ ਉੱਠਣਾ ਹੈ ਉੱਠ ਕੇ ਨਾਮ ਜਪਣਾ ਹੈ ਮਨ ਜੁੜੇ ਚਾਏ ਨਾ ਜੁੜੇ ਅਸੀਂ ਉੱਠ ਪੈਣਾ ਹੈ ਉੱਠ ਕੇ ਗੁਰੂ ਦੀ ਯਾਦ ਵਿੱਚ ਬੈਠ ਜਾਣਾ ਹੈ ਅਤੇ ਗੁਰੂ ਤੋਂ ਅਮਰਤ ਵੇਲੇ ਦੀ ਦਾਤ ਪ੍ਰਾਪਤ ਕਰਨ ਦੇ ਲਈ ਨਾਮ ਦੀ ਦਾਤ ਪ੍ਰਾਪਤ ਕਰਨ ਦੇ ਲਈ ਬੰਦਗੀ ਦੀ ਦਾਤ ਪ੍ਰਾਪਤ ਕਰਨ ਦੇ ਲਈ ਗੁਰੂ ਘਰ ਜਾ ਕੇ ਸੇਵਾ ਕਰਨੀ ਆ। ਅਤੇ ਸੇਵਾ ਗਣਤੀ ਮਿਲਦੀ ਨਹੀਂ ਕਰ ਮੈਂਨੇ ਦੇਣ ਕਰਾਂਗਾ ਔਨੇ ਦਿਨ ਕਰਾਂਗਾ ਨਾ ਸੇਵਾ ਸਦਾ ਹੀ ਸੇਵਾ ਦੇ ਵਿੱਚੋਂ ਬਹੁਤ ਕੁਝ ਮਿਲਦਾ ਹੈ ਅੱਜ ਤੱਕ ਕਿਸੇ ਨੇ ਵੀ ਕੁਝ ਪ੍ਰਾਪਤ ਕੀਤਾ ਹੈ ਤਾਂ ਸੇਵਾ ਤੋਂ ਹੀ ਪ੍ਰਾਪਤ ਕੀਤਾ ਹੈ ਗੁਰੂ ਅੰਗਦ ਦੇ ਪਾਤਸ਼ਾਹ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੇਵਾ ਕੀਤੀ ਤਾਂ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਨੂੰ ਆਪਣਾ ਹੀ ਰੂਪ ਬਣਾ ਲਿਆ ਭਾਈ ਜੇਠਾ ਜੀ ਨੇ ਸੇਵਾ ਕੀਤੀ ਤਾਂ ਗੁਰੂ ਰਾਮਦਾਸ ਪਾਤਸ਼ਾਹ ਬਣ ਗਏ ਸੇਵਾ ਦੇ ਵਿੱਚ ਬਹੁਤ ਫਲ ਨੇ ਪਰ ਸਾਡੇ ਤੋਂ ਉਹ ਸੇਵਾ ਹੁੰਦੀ ਹੀ ਨਹੀਂ ਆ ਅਸੀਂ ਤਾਂ ਥੋੜਾ ਜਿੰਨੀ ਸੇਵਾ ਕਰਕੇ ਫਿਰ ਜਿੰਨੀ ਦੇਰ ਚਾਰ ਜਣਿਆਂ ਨੂੰ ਦੱਸ ਨਹੀਂ ਦਿੰਦੇ ਉਨੀ ਦੇਰ ਤੱਕ ਸਾਨੂੰ ਰੋਟੀ ਹੈ ਜਮ ਨਹੀਂ ਹੁੰਦੀ ਅਸੀਂ ਸੇਵਾ ਕਰਕੇ ਵੀ ਵਿਖਾਉਣਾ ਚਾਹੁੰਨੇ ਆ ਕਿ ਮੈਂ ਆ ਸੇਵਾ ਕੀਤੀ ਆ ਦਾਨ ਪੁੰਨ ਕੀਤਾ ਏ ਪਰ ਨਹੀਂ ਸੇਵਾ ਉਹੀ ਸਫਲ ਏ ਜੋ ਆਪਾਂ ਮਨ ਲਾ ਕੇ ਕਰੀਏ ਸੇਵਾ ਉਹੀ ਸਫਲ ਏ ਜੋ ਆਪਾਂ ਛਪਾ ਕੇ ਕਰੀਏ ਛਪਾਉਣ ਤੋਂ ਭਾਵ ਏ ਕੀ ਸੇਵਾ ਕਰਕੇ ਥਾ ਥਾ ਦੇ ਦੱਸ ਦੇਣੀ ਪੈਂਦਾ ਬਾਕੀ ਜਦੋਂ ਕੋਈ ਮਨੁੱਖ ਗੁਰੂ ਦੇ ਨਾਲ ਜੁੜਦਾ ਹੈ ਸੇਵਾ ਕਰਦਾ ਹੈ ਸਿਮਰਨ ਕਰਦਾ ਹੈ ਤਾਂ ਗੁਰੂ ਸਾਹਿਬ ਜੀ ਵਡਿਆਈਆਂ ਉਹਨੂੰ ਆਪਣੇ ਆਪ ਦਿੰਦੇ ਨੇ ਉਹਨੂੰ ਆਪ ਦੱਸਣ ਦੀ ਲੋੜ ਹੀ ਨਹੀਂ ਪੈਂਦੀ ਉਹ ਸੁਭਿਆ ਨਹੀਂ ਰਹਿੰਦਾ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਧਨ ਦੌਲਤ ਸ਼ੋਹਰਤ ਸਭ ਕੁਝ ਉਸ ਦੇ ਮੰਗਰ ਮੰਗਰ ਫਿਰਦੇ ਨੇ ਪਰ ਉਸ ਬੰਦੇ ਨੂੰ ਫਿਰ ਕੀ ਚਾਹੀਦਾ ਹੈ ਉਹਨੂੰ ਇੰਨਾਂ ਚੀਜ਼ਾਂ ਦੀ ਭੁੱਖ ਨਹੀਂ ਰਹਿੰਦੀ ਉਹਨੂੰ ਭੋਖ ਰਹਿੰਦੀਆਂ ਨਾਮ ਦੀ ਉਹਨੂੰ ਸਿਰਫ ਨਾਮ ਚਾਹੀਦਾ ਹੈ ਬੰਦਗੀ ਚਾਹੀਦੀ ਹੈ ਆਪਣੇ ਗੁਰੂ ਦਾ ਪਿਆਰ ਚਾਹੀਦਾ ਹੈ ਫਿਰ ਉਹਦੇ ਲਈ ਨਾ ਚੀਜ਼ਾਂ ਦਾ ਕੋਈ ਮਹੱਤਵ ਹੀ ਨਹੀਂ ਰਹਿੰਦਾ ਆਪਾਂ ਓਨੀ ਦੇਰ ਤੱਕ ਹੀ ਇਹਨਾਂ ਚੀਜ਼ਾਂ ਦੇ ਮਗਰ-ਮਗਰ ਭੱਜਦੇ ਆ ਜਿੰਨੀ ਦੇਰ ਤੱਕ ਆਪਾਂ ਆਪਣੇ ਗੁਰੂ ਤੋਂ ਦੂਰ ਹਾਂ ਜਦੋਂ ਅਸੀਂ ਗੁਰੂ ਚਰਨਾਂ ਦੇ ਨੇੜੇ ਹੋ ਗਏ ਤਾਂ ਫਿਰ ਇਹਨਾਂ ਚੀਜ਼ਾਂ ਵੱਲ ਦੇਖਣ ਨੂੰ ਮਨ ਨਹੀਂ ਕਰਦਾ ਸੋ ਸਤਿਗੁਰ ਸੱਚੇ ਬਾਦਸ਼ਾ ਸਾਡੇ ਤੇ ਵੀ ਕਿਰਤ